ਸ਼ਲੋਕ। ਦੀਨ ਦਰਦ ਦੁਖ ਭੰਜਨਾ ਘਟ ਘਟ ਨਾਥ ਅਨਾਥ, ਸਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਹੇ ਗਰੀਬਾਂ ਦੇ ਪੀੜਾ ਤੇ ਦੁੱਖ ਦਰਦ ਦਾ ਨਾਸ਼ ਕਰਨ ਵਾਲੇ ਪਰਮਾਤਮਾ, ਸਭ ਦੀਆਂ ਮੁਸੀਬਤਾਂ ਨੂੰ ਹਰਨ ਵਾਲੇ ਪ੍ਰਭੂ, ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਅਸ਼ਟਪਦੀ। ਜਿਹ ਮਾਤ ਪਿਤਾ ਸੁਤ ਮੀਤ ਨਾ ਭਾਈ। ਜਿੱਥੇ ਮਾਤਾ ਪਿਤਾ, ਪੁੱਤਰ ਨਾ ਭਰਾ ਕੋਈ ਵੀ ਸਾਥ ਨਹੀਂ ਦਿੰਦਾ। ਮਨ ਓਹਾ ਨਾਮ ਤੇਰੇ ਸੰਗ ਸਹਾਈ। ਉੱਥੇ ਹੇ ਮਨ, ਤੇਰਾ ਨਾਮ ਹੀ ਸਹਾਈ ਹੋਵੇਗਾ। ਜਹ ਮਹਾ ਭਾਇਅਨ ਦੂਤ ਜਮ ਦਲੈ। ਜਿੱਥੇ ਬੜੇ ਹੀ ਡਰਾਵਣੇ ਜਮਾਂ ਦੇ ਦੂਤ ਤਸੀਹੇ ਦਿੰਦੇ ਹਨ। ਤਹ ਕੇਵਲ ਨਾਮ ਸੰਗ ਤੇਰੇ ਚਲੈ। ਉੱਥੇ ਹੇ ਮਨ, ਕੇਵਲ ਇੱਕ ਪਰਮਾਤਮਾ ਦਾ ਨਾਮ ਹੀ ਸਹਾਇਤਾ ਕਰੇਗਾ। ਜਿਹ ਮੁਸ਼ਕਲ ਹੋਵੇ ਅਤਿ ਭਾਰੀ। ਜਿੱਥੇ ਤੈਨੂੰ ਵੱਡੀ ਹੀ ਔਖਿਆਈ ਤੇ ਮੁਸ਼ਕਿਲ ਹੋਵੇਗੀ। ਹਰਿ ਕੋ ਨਾਮ ਖਿਨ ਮਾਹਿ ਉਧਾਰੀ। ਉੱਥੇ ਹਰੀ ਪਰਮਾਤਮਾ ਦਾ ਨਾਮ ਹੀ ਛਿਨ ਪਲ ਦੇ ਵਿੱਚ ਤੈਨੂੰ ਬਚਾ ਲਵੇਗਾ। ਅਨਿਕ ਪੁੰਨ ਚਰਨ ਕਰਤ ਨਹੀਂ ਤਰੈ। ਜਿੱਥੇ ਪਾਪਾਂ ਦੇ ਅਨੇਕਾਂ ਪ੍ਰਾਸ਼ਚਿਤ ਕਰਕੇ ਵੀ ਤਰਿਆ ਨਹੀਂ ਜਾ ਸਕਦਾ। ਹਰਿ ਕੋ ਨਾਮ ਕੋਟੀ ਪਾਪ ਪਰਹਰੇ। ਉੱਥੇ ਹਰੀ ਦਾ ਨਾਮ ਕਰੋੜਾਂ ਪਾਪਾਂ ਨੂੰ ਦੂਰ ਕਰ ਦਿੰਦਾ ਹੈ। ਗੁਰਮੁਖ ਨਾਮ ਜਪੈ ਮਨ ਮੇਰੇ। ਹੇ ਮਨ ਮੇਰੇ, ਗੁਰਾਂ ਦੇ ਉਪਦੇਸ਼ ਦੁਆਰਾ ਨਾਮ ਜਪ। ਨਾਨਕ ਪਾਵਹੁ ਸੂਖ ਘਨੇਰੇ। ਹੇ ਨਾਨਕ, ਇਸ ਨਾਲ ਅਨੇਕਾਂ ਹੀ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਸਗਲ ਸ੍ਰਿਸ਼ਟੀ ਕੋ ਰਾਜਾ ਦੁਖੀਆ। ਸਾਰੇ ਹੀ ਸੰਸਾਰ ਦਾ ਰਾਜਾ ਵੀ ਦੁਖੀ ਹੁੰਦਾ ਹੈ। ਹਰਿ ਕਾ ਨਾਮ ਜਪਤ ਹੋਏ ਸੁਖੀਆ। ਉਹ ਹਰੀ ਦਾ ਨਾਮ ਜਪ ਕੇ ਸੁਖੀ ਹੋ ਜਾਂਦਾ ਹੈ। ਲਾਖ ਕਰੋਰੀ ਬੰਧਨ ਪਰੇ। ਲੱਖਾਂ ਕਰੋੜਾਂ ਦੇ ਨਾਲ ਵੀ ਜਿਸ ਦੇ ਮਨ ਨੂੰ ਬੰਨ੍ਹ ਨਾ ਪਵੇ, ਸੰਤੋਖ ਨਾ ਹੋਵੇ। ਹਰਿ ਕਾ ਨਾਮ ਜਪਤ ਨਿਸਤਰੇ। ਉਹ ਹਰੀ ਦਾ ਨਾਮ ਜਪ ਕੇ ਤਰ ਜਾਂਦਾ ਹੈ ਤੇ ਸੰਤੋਖ ਵਾਲਾ ਹੋ ਜਾਂਦਾ ਹੈ। ਅਨਿਕ ਮਾਇਆ ਰੰਗ ਤਿਖ ਨ ਬੁਝਾਵੈ। ਮਾਇਆ ਦੇ ਅਨੇਕ ਤਰ੍ਹਾਂ ਦੇ ਆਨੰਦ ਵੀ ਜਿਸ ਦੀ ਤ੍ਰਿਸ਼ਨਾ ਨੂੰ, ਪਿਆਸ ਨੂੰ ਨਹੀਂ ਬੁਝਾ ਸਕਦੇ। ਹਰਿ ਕਾ ਨਾਮ ਜਪਤ ਅਘਾਵੈ। ਉਹ ਹਰੀ ਦਾ ਨਾਮ ਜਪ ਕੇ ਤ੍ਰਿਪਤ ਹੋ ਜਾਂਦਾ ਹੈ। ਜਿਹ ਮਾਰਗ ਇਹ ਜਾਤ ਅਕੇਲਾ। ਜਿਸ ਮਾਰਗ ਦੇ ਰਸਤੇ ਤੇ ਜੀਵ ਇਕੱਲਾ ਜਾਂਦਾ ਹੈ। ਤਹ ਹਰਿ ਨਾਮ ਸੰਗ ਹੋਤ ਸੁਹੇਲਾ। ਉੱਥੇ ਪਰਮਾਤਮਾ ਦਾ ਜਿਹੜਾ ਨਾਮ ਹੈ, ਉਹ ਜੀਵ ਦੇ ਨਾਲ ਸਹਾਈ ਹੁੰਦਾ ਹੈ। ਐਸਾ ਨਾਮ ਮਨ ਸਦਾ ਧਿਆਈਐ। ਹੇ ਮਨ ਮੇਰੇ, ਐਸਾ ਨਾਮ ਸਦਾ ਹੀ ਧਿਆਉਣਾ ਚਾਹੀਦਾ ਹੈ, ਐਸੇ ਨਾਮ ਦਾ ਸਦਾ ਸਿਮਰਨ ਕਰੀਏ। ਨਾਨਕ ਗੁਰਮੁਖ ਪਰਮਗਤ ਪਾਈਐ। ਹੇ ਨਾਨਕ, ਜਿਸ ਨੂੰ ਗੁਰੂ ਦੇ ਉਪਦੇਸ਼ ਦੁਆਰਾ ਜਪ ਕੇ ਪਰਮ ਗਤੀ ਭਾਵ ਪੂਰਨ ਗਤੀ ਪਾਈ ਜਾ ਸਕਦੀ ਹੈ। ਨਾਹੀ ਛੂਟਤ ਨਹੀਂ ਕੋਟ ਲਖ ਵਾਹੀ। ਜਿਸ ਮੁਸ਼ਕਲ ਵਿੱਚੋਂ ਕਰੋੜਾਂ ਲੱਖਾਂ ਦੀ ਸਹਾਇਤਾ ਦੇ ਨਾਲ ਵੀ ਨਿਕਲ ਨਹੀਂ ਸਕਦਾ। ਨਾਮ ਜਪਤ ਤਹ ਪਾਰ ਪਰਾਹੀ। ਹੇ ਮੇਰੇ ਮਨ, ਨਾਮ ਜਪ ਕੇ ਹੀ ਉਸ ਮੁਸ਼ਕਲ ਤੋਂ ਪਾਰ ਨਿਕਲ ਸਕਦਾ ਹੈ। ਅਨਿਕ ਵਿਘਨ ਜਹ ਆਈ ਸੰਘਾਰੇ। ਕਰੋੜਾਂ ਹੀ ਵਿਘਨ ਜਿਸ ਨੂੰ ਮਾਰਨ ਵਾਲੇ ਹੋਣ। ਹਰਿ ਕਾ ਨਾਮ ਤਤਕਾਲ ਉਧਾਰੈ। ਉੱਥੇ ਪਰਮਾਤਮਾ ਹਰੀ ਦਾ ਨਾਮ ਉਸ ਨੂੰ ਛਿਨ ਪਲ ਦੇ ਵਿੱਚ ਬਚਾ ਲੈਂਦਾ ਹੈ।
ਅਨਿਕ ਜੋਨ ਜਨਮੇ ਮਰ ਜਾਮ। ਜੋ ਅਨੇਕਾਂ ਹੀ ਜੂਨਾਂ ਦੇ ਵਿੱਚ ਜਨਮ ਲੈ ਕੇ ਮਰਦਾ ਤੇ ਜੰਮਦਾ ਰਹਿੰਦਾ ਹੈ। ਨਾਮ ਜਪਤ ਪਾਵੈ ਵਿਸ਼ਰਾਮ। ਉਹ ਨਾਮ ਜਪ ਕੇ ਜਨਮ ਮਰਨ ਦੇ ਚੱਕਰਾਂ ਤੋਂ ਮੁਕਤ ਹੋ ਜਾਂਦਾ ਹੈ। ਹਉ ਮੈਲਾ ਮਲ ਕਬਹੂ ਨ ਧੋਵੈ। ਜੋ ਹੰਕਾਰ ਦੇ ਨਾਲ ਮੈਲਾ ਹੋ ਜਾਂਦਾ ਹੈ, ਕਦੇ ਵੀ ਉਸ ਮੈਲ ਨੂੰ ਨਹੀਂ ਧੋਂਦਾ, ਮਤਲਬ ਕਿ ਹੰਕਾਰ ਨਹੀਂ ਛੱਡਦਾ। ਹਰ ਕਾ ਨਾਮ ਕੋਟ ਪਾਪ ਖੋਵੈ। ਹਰੀ ਦਾ ਜਿਹੜਾ ਨਾਮ ਹੈ, ਉਸ ਦੇ ਵੀ ਕਰੋੜਾਂ ਹੀ ਪਾਪਾਂ ਦਾ ਨਾਸ਼ ਕਰ ਦਿੰਦਾ ਹੈ। ਐਸਾ ਨਾਮ ਜਪੈ ਮਨ ਰੰਗ। ਹੇ ਮੇਰੇ ਮਨ, ਐਸਾ ਪਰਮਾਤਮਾ ਦਾ ਨਾਮ ਮਨ ਦੇ ਵਿੱਚ ਜਪ। ਨਾਨਕ ਪਾਈਐ ਸਾਧ ਕੇ ਸੰਗ। ਹੇ ਨਾਨਕ, ਐਸਾ ਨਾਮ ਸਾਧ ਦੇ ਸੰਗ ਵਿੱਚੋਂ ਹੀ ਪਾਇਆ ਜਾਂਦਾ ਹੈ। ਜਿਹ ਮਾਰਗ ਕੇ ਗਨੇ ਜਾਏ ਨ ਕੋਸਾ। ਹੇ ਜੀਵ, ਜਿਸ ਰਸਤੇ ਤੂੰ ਕੋਹ ਗਿਣੇ ਨਹੀਂ ਜਾ ਸਕਦੇ, ਭਾਵ ਲੰਬਾ ਰਸਤਾ ਕਰਕੇ ਜਾ ਰਿਹਾ ਹੈ, ਖਾਣ ਪੀਣ ਨੂੰ ਕੁਝ ਵੀ ਨਹੀਂ ਮਿਲਦਾ। ਹਰੀ ਕਾ ਨਾਮ ਉਹ ਸੰਗ ਤੋਸਾ। ਉੱਥੇ ਹਰੀ ਦਾ ਨਾਮ ਤੇਰੇ ਨਾਲ ਭੋਜਨ ਹੋਵੇਗਾ। ਜਿਹ ਪੈਂਡੇ ਮਹਾ ਅੰਧ ਗੁਬਾਰਾ। ਜਿਸ ਰਸਤੇ ਵਿੱਚ ਅੰਤਾਂ ਦਾ ਅਤਿਅੰਤ ਹੀ ਹਨੇਰਾ, ਘਟਾ, ਮਿੱਟੀ ਤੇ ਝੱਖੜ ਹੋਵੇਗਾ। ਹਰੀ ਕਾ ਨਾਮ ਸੰਗ ਉਜਿਆਰਾ। ਤੇ ਹਰੀ ਦਾ ਨਾਮ ਉਸ ਰਸਤੇ ਵਿੱਚ ਤੇਰੇ ਲਈ ਚਾਨਣਾ ਹੋਵੇਗਾ, ਭਾਵ ਰੌਸ਼ਨੀ ਕਰੇਗਾ। ਜਹਾਂ ਪੰਥ ਤੇਰਾ ਕੋ ਨਾ ਸਿਜਾਨ। ਉਸ ਰਸਤੇ ਤੇ ਜਿਸ ਰਸਤੇ ਤੇ ਤੇਰਾ ਕੋਈ ਵੀ ਜਾਣ ਪਹਿਚਾਣ ਵਾਲਾ ਨਹੀਂ ਹੋਵੇਗਾ। ਹਰੀ ਕਾ ਨਾਮ ਤਹ ਨਾਲ ਪਛਾਣ। ਉੱਥੇ ਹਰੀ ਪਰਮਾਤਮਾ ਦਾ ਨਾਮ ਹੀ ਤੇਰੀ ਪਹਿਚਾਣ ਹੋਵੇਗੀ। ਜਿਹ ਮਹਾ ਭਾਇਨ ਤਪਤ ਬਹੁ ਘਾਮ। ਜਿੱਥੇ ਅਤਿਅੰਤ ਹੀ ਡਰਾਵਣੀ ਧੁੱਪ, ਮਤਲਬ ਕਿ ਬਹੁਤ ਜ਼ਿਆਦਾ ਤਪਸ਼ ਹੋਵੇਗੀ। ਤਹ ਹਰ ਕੇ ਨਾਮ ਕੀ ਤੁਮ ਉੱਪਰ ਛਾਮ। ਉੱਥੇ ਹਰੀ ਪਰਮਾਤਮਾ ਦੇ ਨਾਮ ਦੀ ਤੇਰੇ ਉੱਪਰ ਛਾਂ ਹੋਵੇਗੀ। ਜਿਹ ਤਿਰਖਾ ਮਨ ਤੁਝ ਆਕਰਖੇ। ਜਿੱਥੇ ਤੂੰ ਪਿਆਸ ਦੇ ਨਾਲ ਮਰੇਗਾ, ਪਿਆਸ ਤੈਨੂੰ ਖਿੱਚ ਪਾਵੇਗੀ, ਤੇਰੇ ਮਨ ਨੂੰ ਖਿੱਚ ਪਾਵੇਗੀ। ਤਹ ਨਾਨਕ ਹਰਿ ਹਰਿ ਅੰਮ੍ਰਿਤ ਵਰਖੈ। ਉੱਥੇ ਹਰੀ ਦੇ ਨਾਮ ਦੀ ਤੇਰੇ ਉੱਪਰ ਅਤਿਅੰਤ ਵਰਖਾ ਹੋਵੇਗੀ, ਹਰੀ ਦੇ ਨਾਮ ਰੂਪੀ ਅੰਮ੍ਰਿਤ ਵਰਸੇਗਾ। ਭਗਤ ਜਨਾਂ ਕੀ ਵਰਤਨ ਨਾਮ। ਭਗਤ ਜਨਾਂ ਦਾ ਵਿਵਹਾਰ ਨਾਮ ਜਪਾਉਂਦਾ ਹੈ। ਸੰਤ ਜਨਾਂ ਕੇ ਮਨ ਵਿਸ਼ਰਾਮ। ਤੇ ਨਾਮ ਸੰਤ ਜਨਾਂ ਦੇ ਨਾਮ ਵਿੱਚ ਵਸਦਾ ਹੈ। ਹਰੀ ਕਾ ਨਾਮ ਦਾਸ ਕੀ ਓਟ। ਹਰੀ ਦਾ ਜਿਹੜਾ ਨਾਮ ਹੈ, ਉਹ ਦਾਸ ਦਾ ਓਟ ਆਸਰਾ ਹੁੰਦਾ ਹੈ। ਹਰੀ ਕੇ ਨਾਮ ਉਧਰੇ ਜਨ ਕੋਟ। ਹਰੀ ਦੇ ਨਾਮ ਨਾਲ ਕਰੋੜਾਂ ਸੇਵਕ ਤਰ ਜਾਂਦੇ ਹਨ। ਹਰੀ ਜਸ ਕਰਤ ਸੰਤ ਦਿਨ ਰਾਤ। ਹਰੀ ਦਾ ਜਸ ਸੰਤ ਨੇ ਜਿਹੜੇ ਉਹ ਰਾਤ ਦਿਨ ਕਰਦੇ ਹਨ। ਹਰੀ ਹਰੀ ਔਖਦ ਸਾਧ ਕਮਾਤ। ਸਾਧੂ ਹਰੀ ਦੇ ਨਾਮ ਰੂਪੀ ਦਵਾਈ ਨੂੰ ਵਰਤਦੇ ਹਨ ਆਪਣੇ ਮਨ ਨੂੰ ਅਰੋਗ ਰੱਖਣ ਲਈ। ਹਰੀ ਜਨ ਕੇ ਹਰ ਨਾਮ ਨਿਧਾਨ। ਹਰੀ ਦੇ ਸੇਵਕ ਪਾਸ ਹਰੀ ਨਾਮ ਦਾ ਖਜ਼ਾਨਾ ਹੁੰਦਾ ਹੈ। ਪਾਰ ਬ੍ਰਹਮ ਜਨ ਕੀਨੋ ਦਾਨ। ਪਾਰ ਬ੍ਰਹਮ ਨੇ ਆਪਣੇ ਸੇਵਕਾਂ ਨੂੰ ਆਪ ਇਹ ਦਾਨ ਦਿੱਤਾ ਹੈ, ਜੋ ਹਰੀ ਦਾ ਨਾਮ ਰੂਪੀ ਖਜ਼ਾਨਾ ਹੈ।
ਮਨ ਤਨ ਰੰਗ ਰਤੇ ਰੰਗ ਏਕੇ। ਜਿਨ੍ਹਾਂ ਦੇ ਮਨ ਤਨ ਦੇ ਵਿੱਚ ਇੱਕ ਰੰਗ ਦੇ ਵਿੱਚ ਰੰਗੇ ਹੋਏ ਹਨ। ਨਾਨਕ ਜਨ ਕੇ ਬਿਰਤ ਵਿਵੇਕੇ। ਗੁਰੂ ਜੀ ਫਰਮਾਉਂਦੇ ਹਨ ਕਿ ਉਹਨਾਂ ਦੀ ਬਿਰਤੀ ਗਿਆਨ ਵਾਲੀ ਹੋ ਗਈ ਹੈ। ਹਰਿ ਕਾ ਨਾਮ ਜਨ ਕੋ ਮੁਕਤ ਜੁਗਤ। ਹਰੀ ਦਾ ਨਾਮ ਸੇਵਕਾਂ ਨੂੰ ਮੁਕਤੀ ਦੀ ਜੁਗਤੀ ਦਾ ਸਾਧਨ ਦਿੰਦਾ ਹੈ। ਹਰੀ ਕੈ ਨਾਮ ਜਨ ਕੋ ਤ੍ਰਿਪਤ ਭੁਗਤ। ਹਰੀ ਦਾ ਨਾਮ ਦੇ ਨਾਲ ਸੇਵਕਾਂ ਨੂੰ ਭੋਗਾਂ ਤੋਂ ਤ੍ਰਿਪਤੀ ਮਿਲਦੀ ਹੈ। ਹਰੀ ਕਾ ਨਾਮ ਜਨ ਕਾ ਰੂਪ ਰੰਗ। ਹਰੀ ਦਾ ਜਿਹੜਾ ਨਾਮ ਹੈ, ਉਹ ਦਾਸਾਂ ਦੀ ਰੂਪ ਰੇਖਾ ਹੁੰਦੀ ਹੈ। ਹਰੀ ਨਾਮ ਜਪਤ ਕਬ ਪਰੇ ਨਾ ਭੰਗ। ਹਰੀ ਦਾ ਨਾਮ ਜਪਦਿਆਂ ਕੋਈ ਵੀ ਵਿਘਨ ਨਹੀਂ ਪੈਂਦਾ। ਹਰਿ ਕਾ ਨਾਮ ਜਨ ਕੀ ਵਡਿਆਈ। ਹਰੀ ਦਾ ਨਾਮ ਦਾਸਾਂ ਦੀ ਵਡਿਆਈ ਹੈ। ਹਰੀ ਕੇ ਨਾਮ ਜਨ ਸੋਭਾ ਪਾਈ। ਹਰੀ ਦਾ ਨਾਮ ਜਪ ਕੇ ਹੀ ਦਾਸ ਸੋਭਾ ਪਾਉਂਦੇ ਹਨ। ਹਰਿ ਕਾ ਨਾਮ ਜਨ ਕੋ ਭੋਗ ਜੋਗ। ਹਰੀ ਦਾ ਨਾਮ ਹੀ ਦਾਸਾਂ ਦਾ ਖਾਣਾ ਪੀਣਾ ਤੇ ਜੋਗ ਕਮਾਉਣ ਦਾ ਹੈ ਕਮਾਉਣ ਦਾ ਸਾਧਨ ਹੈ। ਹਰੀ ਨਾਮ ਜਪਤ ਕੁਛ ਨਹੀਂ ਬਿਯੋਗ। ਹਰੀ ਦਾ ਨਾਮ ਜਪਦਿਆਂ ਹਰੀ ਨਾਲੋਂ, ਪਰਮਾਤਮਾ ਨਾਲੋਂ ਵਿਛੋੜਾ ਨਹੀਂ ਹੁੰਦਾ। ਜਨ ਰਾਤਾ ਹਰੀ ਨਾਮ ਕੀ ਸੇਵਾ। ਹਰੀ ਦਾ ਜਿਹੜਾ ਦਾਸ ਹੈ, ਉਹ ਹਰੀ ਨਾਮ ਦੀ ਜਿਹੜੀ ਸੇਵਾ ਹੈ, ਸਿਮਰਨ ਹੈ, ਉਹਦੇ ਵਿੱਚ ਰੰਗਿਆ ਰਹਿੰਦਾ ਹੈ। ਨਾਨਕ ਪੂਜੇ ਹਰਿ ਹਰਿ ਦੇਵਾ। ਗੁਰੂ ਨਾਨਕ ਜੀ ਹਰੀ ਹਰੀ ਦੇਵ ਪਰਮਾਤਮਾ ਦੇ ਪੂਜਨ ਕਰਦੇ ਹਨ। ਹਰੀ ਹਰੀ ਜਨ ਕੇ ਮਾਲ ਖਜ਼ੀਨਾ। ਹਰੀ ਦਾ ਨਾਮ ਹੀ ਦਾਸ ਦਾ ਮਾਲ ਤੇ ਖਜ਼ਾਨਾ ਹੁੰਦਾ ਹੈ। ਹਰੀ ਧਨ ਜਨ ਕੋ ਆਪ ਪ੍ਰਭ ਦੀਨਾ। ਜਿਹੜਾ ਹਰੀ ਦਾ ਨਾਮ ਹੈ, ਉਹ ਧਨ ਪ੍ਰਭੂ ਨੇ ਆਪਣੇ ਦਾਸਾਂ ਨੂੰ ਆਪ ਹੀ ਦਿੱਤਾ ਹੈ, ਜੋ ਹਰੀ ਦੇ ਨਾਮ ਰੂਪੀ ਖਜ਼ਾਨਾ ਹੈ। ਹਰੀ ਹਰੀ ਜਨ ਕੈ ਓਟ ਸਤਾਣੀ। ਹਰੀ ਦਾ ਨਾਮ ਹੀ ਭਗਤਾਂ ਦਾ ਬਲਵਾਨ ਆਸਰਾ ਹੁੰਦਾ ਹੈ। ਹਰੀ ਪ੍ਰਤਾਪ ਜਨ ਅਵਰ ਨਾ ਜਾਣੀ। ਹਰੀ ਦੇ ਪ੍ਰਤਾਪ ਕਰਕੇ ਦਾਸ ਹੋਰ ਕਿਸੇ ਵੀ ਆਸਰੇ ਨੂੰ ਨਹੀਂ ਜਾਣਦਾ। ਓਤ ਪੋਤ ਜਨ ਹਰਿ ਰਸ ਰਾਤੇ। ਹਰੀ ਨਾਮ ਦੇ ਰਸ ਦੇ ਵਿੱਚ ਦਾਸ ਭਾਵੇਂ ਤਾਣੇ ਪੇਟੇ ਦੇ ਵਾਂਗੂ ਰੰਗੇ ਰਹਿੰਦੇ ਹਨ। ਸੁਣ ਸਮਾਧ ਨਾਮ ਰਸ ਮਾਤੇ। ਨਾਮ ਰਸ ਦੀ ਮਸਤੀ ਕਰਕੇ ਹੀ ਇੱਕ ਰਸ ਤੇ ਸਮਾਧੀ ਦੇ ਵਿੱਚ ਦਾਸ ਲੀਨ ਰਹਿੰਦੇ ਹਨ। ਆਠ ਪਹਿਰ ਜਨ ਹਰਿ ਹਰਿ ਜਪੈ। ਅੱਠੇ ਪਹਿਰ ਦਾਸ ਹਰੀ ਹਰੀ ਜਪਦਾ ਹੈ। ਹਰਿ ਕਾ ਭਗਤ ਪ੍ਰਗਟ ਨਹੀਂ ਛਪੈ। ਹਰੀ ਦਾ ਭਗਤ ਪ੍ਰਗਟ ਹੁੰਦਾ ਹੈ, ਉਹ ਛੁਪਿਆ ਨਹੀਂ ਰਹਿੰਦਾ। ਹਰੀ ਕੀ ਭਗਤੀ ਮੁਕਤ ਬਹੁ ਕਰੇ। ਹਰੀ ਦੀ ਜਿਹੜੀ ਭਗਤੀ ਹੈ, ਉਹ ਅਨੇਕਾਂ ਨੂੰ ਹੀ ਮੁਕਤੀ ਦਿੱਤੀ ਹੈ। ਨਾਨਕ ਜਨ ਸੰਗ ਕੇਤੇ ਤਰੇ। ਪ੍ਰਭੂ ਦੇ ਦਾਸਾਂ ਦੇ ਨਾਲ ਲੱਗ ਕੇ, ਭਾਵ ਸਾਧੂ ਸੰਤਾਂ ਕਰਕੇ ਹੀ ਅਨੇਕਾਂ ਤਰ ਗਏ ਹਨ। ਪਾਰਜਾਤ ਇਹ ਹਰਿ ਕੋ ਨਾਮ। ਇਹ ਹਰੀ ਦਾ ਨਾਮ ਹੀ ਪਾਰਜਾਤ ਬ੍ਰਿਛ, ਮਤਲਬ ਕਿ ਇੱਕ ਪੇੜ ਹੈ। ਕਾਮਧੇਨ ਹਰਿ ਹਰਿ ਗੁਣ ਗਾਮ। ਹਰੀ ਦੇ ਨਾਮ, ਹਰੀ ਦੇ ਗੁਣ ਗਾਉਣਾ, ਉਹ ਹੀ ਇੱਕ ਕਾਮਧੇਨ ਗਊ ਦੀ ਪੂਜਾ ਹੈ। ਸਭ ਤੇ ਉੱਤਮ ਹਰਿ ਕੀ ਕਥਾ। ਹਰਿ ਦੀ ਕਥਾ ਸਭ ਤੋਂ ਸ਼੍ਰੇਸ਼ਟ ਹੈ।
ਨਾਮ ਸੁਨਤ ਦਰਦ ਦੁਖ ਲਥਾ। ਹਰੀ ਦਾ ਨਾਮ ਸੁਣ ਕੇ ਸਰੀਰ ਦੀ ਪੀੜਾ ਤੇ ਮਨ ਦਾ ਦੁੱਖ ਮਿਟ ਜਾਂਦਾ ਹੈ। ਨਾਮ ਕੀ ਮਹਿਮਾ ਸੰਤ ਹਿਰਦਿ ਵਸੈ। ਨਾਮ ਦੀ ਮਹਿਮਾ ਸੰਤਾਂ ਦੇ ਹਿਰਦੇ ਵਿੱਚ ਵਸਦੀ ਹੈ। ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤਾਂ ਦੀ ਕਿਰਪਾ ਕਰਕੇ ਹੀ ਸਭ ਪਾਪ ਨਸ਼ਟ ਹੋ ਜਾਂਦੇ ਹਨ। ਸੰਤ ਕਾ ਸੰਗ ਵਡਭਾਗੀ ਪਾਈਐ। ਸੰਤ ਦੀ ਸੰਗਤ ਵੱਡੇ ਭਾਗਾਂ ਕਰਕੇ ਹੀ ਪ੍ਰਾਪਤ ਹੁੰਦੀ ਹੈ। ਸੰਤ ਕੀ ਸੇਵਾ ਨਾਮ ਧਿਆਈਐ। ਸੰਤਾਂ ਦੀ ਸੇਵਾ ਕਰਕੇ ਹੀ ਨਾਮ ਧਿਆਈਦਾ ਹੈ। ਨਾਮ ਤੁਲ ਕੁਛ ਅਵਰ ਨ ਕੋਈ। ਨਾਮ ਦੇ ਬਰਾਬਰ ਹੋਰ ਕੋਈ ਵੀ ਵਸਤੂ ਨਹੀਂ ਹੈ। ਨਾਨਕ ਗੁਰਮੁਖ ਨਾਮ ਪਾਵੇ ਜਨ ਕੋਈ। ਗੁਰੂ ਜੀ ਕਹਿੰਦੇ ਹਨ ਕਿ ਕੋਈ ਵਿਰਲਾ ਸੇਵਕ ਹੀ ਗੁਰੂ ਦੇ ਦੁਆਰੇ ਨਾਮ ਪਾਉਂਦਾ ਹੈ। ਹਰੀ ਦਾ ਨਾਮ ਸਭ ਪਦਾਰਥਾਂ ਤੋਂ ਸ਼੍ਰੇਸ਼ਠ ਹੈ, ਭਾਵ ਕਿ ਉੱਤਮ ਹੈ। ਇਸ ਦੇ ਬਰਾਬਰ ਕੋਈ ਵੀ ਹੋਰ ਵਸਤੂ ਨਹੀਂ ਪਹੁੰਚ ਸਕਦੀ। ਸਤਿਗੁਰ ਦੀ ਕਿਰਪਾ ਦੇ ਨਾਲ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ। ਪ੍ਰਭੂ ਦੇ ਭਗਤਾਂ ਨੂੰ ਉਸ ਦੇ ਨਾਮ ਦੇ ਵਿੱਚ ਹੀ ਸਭ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਭੁੱਲ ਚੁੱਕ ਮਾਫ ਕਰਨੀ ਵਾਹਿਗੁਰੂ ਜੀ।